ਅਸ਼ਵਗੰਧਾ ਦੇ ਪੱਤਿਆਂ ਦੇ ਫਾਇਦੇ। ਸੁਬਾਹ ਖਾਲੀ ਪੇਟ ਦੁੱਧ ਦੇ ਨਾਲ ਜੇਕਰ ਅਸ਼ਵਗੰਧਾ ਦੇ ਪੱਤੇ ਲਏ ਜਾਣ ਤਾਂ ਆਹ ਸੱਤ ਫਾਇਦੇ ਮਿਲਦੇ ਆ। ਆਯੁਰਵੈਦ ਦੇ ਵਿੱਚ ਅਸ਼ਵਗੰਧਾ ਦਾ ਬਹੁਤ ਹੀ ਜ਼ਿਆਦਾ ਮਹੱਤਵ ਹੈ। ਇਸ ਦਾ ਉਪਯੋਗ ਹੈ ਜਿਹੜਾ ਹੈਲਥ ਨਾਲ ਸੰਬੰਧਿਤ ਵੱਖ-ਵੱਖ ਸਮੱਸਿਆਵਾਂ ਨੂੰ ਦੂਰ ਕਰਨ ਦੇ ਲਈ ਕੀਤਾ ਜਾਂਦਾ ਹੈ। ਅਸ਼ਵਗੰਧਾ ਇੱਕ ਇਹੋ ਜਿਹੀ ਹਰਬ ਹੈ ਜਿਹੜੀ ਕਿ ਬਹੁਤ ਹੀ ਨਿਊਟ੍ਰੀਸ਼ਨ ਵੈਲਿਊ ਰੱਖਦੀ ਹੈ। ਇਹਦੇ ਵਿੱਚ ਬਹੁਤ ਹੀ ਜ਼ਿਆਦਾ ਪੋਸ਼ਕ ਤੱਤ ਹੁੰਦੇ ਆ। ਆਯੁਰਵੈਦ ਦੇ ਵਿੱਚ ਅਸ਼ਵਗੰਧਾ ਦਾ ਉਪਯੋਗ ਬਹੁਤ ਸਾਰੇ ਰੋਗਾਂ ਨੂੰ ਦੂਰ ਕਰਨ ਦੇ ਵਿੱਚ ਕੀਤਾ ਜਾਂਦਾ ਹੈ। ਇਹਦੇ ਪੋਸ਼ਕ ਤੱਤ ਇੰਨੇ ਜ਼ਿਆਦਾ ਹੋਣ ਕਰਕੇ ਇਹਦੀ ਵਰਤੋਂ ਜਿਹੜੀ ਬਹੁਤ ਜ਼ਿਆਦਾ ਹੁੰਦੀ ਹੈ ਅਕਸਰ। ਇਹਦੇ ਵਿੱਚ ਇਹ ਇੱਕ ਐਂਟੀ ਆਕਸੀਡੈਂਟ ਹੈ, ਐਂਟੀ ਇਨਫਲੇਮੇਟਰੀ, ਐਂਟੀ ਬੈਕਟੀਰੀਅਲ ਗੁਣ ਰੱਖਦਾ ਹੈ। ਇਹਦੇ ਤੋਂ ਇਲਾਵਾ ਅਸ਼ਵਗੰਧਾ ਦੇ ਵਿੱਚ ਫਾਈਬਰ, ਪ੍ਰੋਟੀਨ, ਊਰਜਾ, ਕਾਰਬੋਹਾਈਡਰੇਟਸ, ਆਇਰਨ, ਕੈਲਸ਼ੀਅਮ ਅਤੇ ਵਿਟਾਮਿਨ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਪਾਇਆ ਜਾਂਦਾ ਹੈ। ਅਸ਼ਵਗੰਧਾ ਦਾ ਉਪਯੋਗ ਡਾਕਟਰ ਦੀ ਸਲਾਹ ਨਾਲ ਕੀਤਾ ਜਾਵੇ ਤਾਂ ਜ਼ਿਆਦਾ ਠੀਕ ਹੈ, ਵੈਸੇ ਤੁਸੀਂ ਉਹਨੂੰ ਰੂਟੀਨ ਦੇ ਵਿੱਚ ਲੈ ਸਕਦੇ ਹੋ। ਅਸ਼ਵਗੰਧਾ ਦੇ ਪੱਤਿਆਂ ਦੇ ਜਿਹੜੇ ਫਾਇਦੇ ਹੈ, Ashwagandha leaves benefit. Ashwagandha vitamin ਔਰ ਮਿਨਰਲ ਦੇ ਨਾਲ ਭਰਪੂਰ ਹੁੰਦਾ। ਅਧਿਕਤਰ ਲੋਕ ਅਸ਼ਵਗੰਧਾ ਦਾ ਉਪਯੋਗ ਪਾਊਡਰ ਦੇ ਰੂਪ ਦੇ ਵਿੱਚ ਹੀ ਕਰਦੇ ਆ ਰਹੇ ਆ, ਲੇਕਿਨ ਜੇਕਰ ਤੁਸੀਂ ਚਾਹੋ ਤਾਂ ਅਸ਼ਵਗੰਧਾ ਦੇ ਪੱਤਿਆਂ ਦਾ ਜਿਹੜਾ ਸੇਵਨ ਤੁਸੀਂ ਕਰ ਸਕਦੇ ਹੋ। ਸਹੀ ਤਰੀਕੇ ਦੇ ਨਾਲ ਖਾਣੇ ਦੇ ਨਾਲ ਇਹਨੂੰ ਸੇਵਨ ਕਰਨ ਦੇ ਵਿੱਚ ਬਹੁਤ ਹੀ ਸਾਰੇ ਲਾਭ ਮਿਲਦੇ ਆ। ਆਓ ਜਾਣੀਏ ਅਸ਼ਵਗੰਧਾ ਦੇ ਪੱਤਿਆਂ ਦੀ ਵਰਤੋਂ ਕਰਨਾ, ਸੇਵਨ ਕਰਨਾ ਆਪਾਂ ਨੂੰ ਕੀ ਕੀ ਬੈਨੀਫਿਟ ਮਿਲਦਾ। ਸਕਿਨ ਅਲਰਜੀ ਹੁੰਦੀਆਂ ਜਿਹੜੀਆਂ, ਖਾਸ ਕਰਕੇ ਚਮੜੀ ਦੀ ਤਵੱਚਾ ਦੇ ਨਾਲ ਸੰਬੰਧਿਤ ਜਿਹੜੇ ਰੋਗ ਹੈ, ਅਸ਼ਵਗੰਧਾ ਦਾ ਜਿਹੜਾ ਹੈਗਾ ਪੱਤਿਆਂ ਦਾ ਸੇਵਨ ਤਵੱਚਾ ਦੇ ਲਈ, ਚਮੜੀ ਦੇ ਲਈ ਜਾਂ ਸਕਿਨ ਅਲਰਜੀ ਦੇ ਲਈ ਬਹੁਤ ਹੀ ਲਾਭਕਾਰੀ ਮੰਨਿਆ ਜਾਂਦਾ। ਇਸ ਦੇ ਪੱਤੇ ਖਾਣ ਦੇ ਨਾਲ ਚਮੜੀ ਨਾਲ ਸੰਬੰਧਿਤ ਰੋਗ ਆ ਜਿਹੜੇ ਦੂਰ ਹੁੰਦੇ ਆ। ਇਸ ਦਾ ਨਿਯਮਿਤ ਸੇਵਨ ਕਰਨ ਨਾਲ ਜਿਹੜੀਆਂ ਚਿਹਰੇ ਦੇ ਉੱਤੇ ਝੁਰੜੀਆਂ ਪੈਂਦੀਆਂ ਉਹ ਖਤਮ ਹੁੰਦੀਆਂ। ਇਹ ਐਂਟੀ ਏਜਿੰਗ ਹੈ, ਮਤਲਬ ਆਪਣੀ ਜਿਹੜੀ ਉਮਰ ਹੈ ਉਹਨੂੰ ਇਹ ਲੁਕੋ ਕੇ ਰੱਖਦੀ ਹੈ, ਮਤਲਬ ਆਪਾਂ ਨੂੰ ਛੇਤੀ ਬੁਢਾਪਾ ਨਹੀਂ ਆਉਣ ਦਿੰਦੀ ਜਾਂ ਬੁਢਾਪਾ ਸ਼ੋਅ ਨਹੀਂ ਹੋਣ ਦਿੰਦੀ।
ਇਹਦਾ ਜੇਕਰ ਆਪਾਂ ਨਿਯਮਿਤ ਤੌਰ 'ਤੇ ਸੇਵਨ ਕਰਦੇ ਹਾਂ ਤਾਂ ਜਿਹੜੀ ਸਾਡੀ ਸਕਿਨ ਹੈ, ਉਹਦੀ ਜਿਹੜੀ ਬਿਊਟੀ ਬਣੀ ਰਹਿੰਦੀ ਹੈ, ਦੇਖਣ ਦੇ ਵਿੱਚ ਚਮੜੀ ਜਿਹੜੀ ਹਮੇਸ਼ਾ ਜਵਾਨ ਦਿਖਦੀ ਹੈ। ਜੇਕਰ ਸਾਨੂੰ ਕੋਈ ਚਮੜੀ ਨਾਲ ਸੰਬੰਧਿਤ ਸਕਿਨ ਡਿਸੀਜ਼ ਕੋਈ ਹੈ ਤਾਂ ਆਪਾਂ ਇਸ ਦਾ ਸੇਵਨ ਜਿਹੜਾ ਕਰ ਸਕਦੇ ਹਾਂ। ਅਨਿੰਦਰਾ ਦੀ ਸਮੱਸਿਆ ਜਿਹੜੀ ਉਹਨੂੰ ਦੂਰ ਕਰਦੀ ਹੈ, ਇਨਸੋਮਨੀਆ ਕਹਿ ਦਿੰਦੇ ਇਹਨੂੰ। ਨੀਂਦ ਨਾ ਆਉਣਾ ਸਰੀਰ ਨੂੰ ਰੋਗੀ ਕਰ ਦਿੰਦਾ, ਕਿਉਂਕਿ ਨੀਂਦ ਦੇ ਨਾਲ ਆਪਣੀ ਜਿਹੜੀ ਹੈਗੀ ਹੈ ਅੰਦਰੂਨੀ ਅੰਗਾਂ ਦੀ ਜਿਹੜੀ ਹੈਗੀ ਉਹਨਾਂ ਦੀ ਮੁਰੰਮਤ ਹੁੰਦੀ ਹੈ ਅਤੇ ਨਾਲ ਦੀ ਨਾਲ ਆਪਣਾ ਜਿਹੜਾ ਸਰੀਰ ਉਹ ਰਿਫਰੈਸ਼ ਹੁੰਦਾ, ਤਰੋ ਤਾਜ਼ਾ ਹੁੰਦਾ। ਜੇਕਰ ਸਾਨੂੰ ਅਨਿੰਦਰਾ ਦੀ ਜਾਂ ਨੀਂਦ ਨਾ ਆਉਣ ਦੀ ਸਮੱਸਿਆ ਹੈ ਤਾਂ ਅਸ਼ਵਗੰਧਾ ਦੇ ਪੱਤਿਆਂ ਦਾ ਸੇਵਨ ਕਰਨਾ ਸਾਡੇ ਲਈ ਬਹੁਤ ਹੀ ਫਾਇਦੇਮੰਦ ਹੈ। ਅਸ਼ਵਗੰਧਾ ਦੇ ਪੱਤਿਆਂ ਦਾ ਸੇਵਨ ਕਰਨ ਦੇ ਨਾਲ ਸਾਡੀ ਜਿਹੜੀ ਅਨਿੰਦਰਾ ਦੀ ਸਮੱਸਿਆ ਹੈ, ਇਹ ਦੂਰ ਹੋ ਜਾਂਦੀ ਹੈ। ਜਿਨ੍ਹਾਂ ਲੋਕਾਂ ਨੂੰ ਸ਼ਿਕਾਇਤ ਰਹਿੰਦੀ ਵੀ ਉਹਨਾਂ ਨੂੰ ਨੀਂਦ ਨਹੀਂ ਆਉਂਦੀ ਜਾਂ ਨੀਂਦ ਪ੍ਰੋਪਰ ਆਉਂਦੀ ਨਹੀਂ, ਪਹਿਲੀ ਗੱਲ ਤਾਂ ਜੇਕਰ ਆ ਜਾਂਦੀ ਤਾਂ ਵਿੱਚ ਵਿਚਾਲੇ ਰਾਤ ਨੂੰ ਨੀਂਦ ਖੁੱਲ੍ਹ ਜਾਂਦੀ, ਫਿਰ ਉਸ ਤੋਂ ਬਾਅਦ ਦੁਬਾਰਾ ਨੀਂਦ ਨਹੀਂ ਆਉਂਦੀ, ਤਾਂ ਉਹਨਾਂ ਨੂੰ ਅਸ਼ਵਗੰਧਾ ਦੇ ਪੱਤਿਆਂ ਦਾ ਸੇਵਨ ਜ਼ਰੂਰ ਕਰਨਾ ਚਾਹੀਦਾ। ਅਸ਼ਵਗੰਧਾ ਦੇ ਪੱਤੇ ਦੇ ਸੇਵਨ ਕਰਨ ਦੇ ਨਾਲ ਨੀਂਦ ਵੀ ਵਧੀਆ ਆਉਂਦੀ ਹੈ, ਤਨਾਅ, ਚਿੰਤਾ, ਥਕਾਵਟ ਇਹ ਸਭ ਚੀਜ਼ਾਂ ਜਿਹੜੀਆਂ ਦੂਰ ਹੋ ਜਾਂਦੀਆਂ। ਤਨਾਅ ਅਤੇ ਜਿਹੜੀ ਥਕਾਵਟ ਦੂਰ ਕਰਨ ਦੇ ਵਿੱਚ ਇੱਕ ਬਿਹਤਰੀਨ ਹਰਬ ਹੈ। ਇਸ ਦੇ ਸੇਵਨ ਦੇ ਨਾਲ ਸਰੀਰਕ ਜਿਹੜੀ ਥਕਾਵਟ ਆ ਦੂਰ ਹੋ ਜਾਂਦੀ ਹੈ। ਇਮਿਊਨਿਟੀ ਨੂੰ ਵਧਾਉਂਦੀ ਹੈ, ਸਾਡੀ ਜਿਹੜੀ ਇਮਿਊਨਿਟੀ ਹੈ ਉਹਨੂੰ ਇਹ ਬੂਸਟ ਕਰਦੀ ਹੈ। ਕਰੋਨਾ ਕਾਲ ਦੇ ਵਿੱਚ ਦੇਖਿਆ ਵੀ ਅਕਸਰ ਜਿਹੜੇ ਲੋਕ ਸੀ ਉਹ ਸੇਫ ਰਹੇ, ਜਿਨ੍ਹਾਂ ਦੀ ਇਮਿਊਨਿਟੀ ਸਟਰੋਂਗ ਸੀ, ਦੂਸਰਿਆਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਦੀ ਮਰਜ਼, ਖਾਸ ਕਰਕੇ ਉਹੀ ਜਿਹੜੀ ਕਰੋਨਾ ਦੇ ਲੱਛਣ ਸੀ ਉਹ ਉਹਨਾਂ ਦੇ ਵਿੱਚ ਪਾਏ ਗਏ ਅਤੇ ਉਹਨਾਂ ਨੂੰ ਟਰੀਟਮੈਂਟ ਲੈਣਾ ਪਿਆ ਹੋਸਪਿਟਲ ਦੇ ਵਿੱਚੋਂ। ਅਸ਼ਵਗੰਧਾ ਐਂਟੀਆਕਸੀਡੈਂਟ ਅਤੇ ਵਿਟਾਮਿਨ ਦੇ ਨਾਲ ਭਰਪੂਰ ਹੋਣ ਕਰਕੇ ਇਹਦੇ ਸੇਵਨ ਦੇ ਨਾਲ ਸਾਡੇ ਸਰੀਰ ਦੇ ਵਿੱਚ ਰੋਗ ਪ੍ਰਤੀਰੋਧਕ ਜਿਹੜੀ ਸਮਰੱਥਾ ਹੈ ਉਹ ਵੱਧਦੀ ਹੈ, ਸਾਡੀ ਇਮਿਊਨਿਟੀ ਮਜ਼ਬੂਤ ਹੁੰਦੀ ਹੈ ਅਤੇ ਕਈ ਤਰ੍ਹਾਂ ਦੇ ਜਿਹੜੇ ਰੋਗਾਂ ਤੋਂ ਸਾਨੂੰ ਇਹ ਬਚਾ ਕੇ ਰੱਖਦੀ ਹੈ। ਖਾਸ ਕਰਕੇ ਸਰਦੀ, ਜ਼ੁਕਾਮ, ਖਾਂਸੀ ਇਹੋ ਜਿਹੀਆਂ ਸਮੱਸਿਆਵਾਂ ਤੋਂ ਇਹ ਸਾਨੂੰ ਰਾਹਤ ਦਿਵਾਉਂਦੀ ਹੈ। ਵਾਤ ਰੋਗ ਦੇ ਵਿੱਚ ਵੀ ਇਹ ਬਹੁਤ ਮਦਦਗਾਰ ਹੈ। ਜਦੋਂ ਸਰੀਰ ਦੇ ਵਿੱਚ ਯੂਰਿਕ ਐਸਿਡ ਵੱਧ ਜਾਂਦਾ ਹੈ, ਮੀਨਜ਼ ਜਦੋਂ ਯੂਰਿਕ ਐਸਿਡ ਸਾਡਾ ਸਰੀਰ ਦੇ ਵਿੱਚ ਵੱਧ ਜਾਂਦਾ ਹੈ ਤਾਂ ਸਰੀਰ ਦੇ ਕੁਝ ਅੰਦਰਲੇ ਅੰਗਾਂ 'ਤੇ ਵਿੱਚ ਵਾਯੂ ਭਰ ਜਾਂਦੀ, ਹਵਾ ਭਰ ਜਾਂਦੀ ਹੈ।
ਇਹਦੇ ਕਾਰਨ ਮਾਸਪੇਸ਼ੀਆਂ ਜਾਂ ਜੋੜਾਂ ਦੇ ਵਿੱਚ ਦਰਦ, ਸੋਜ ਵਗੈਰਾ ਹੋ ਜਾਂਦੀ ਹੈ। ਇਸ ਸਮੱਸਿਆ ਨੂੰ ਵਾਤ ਰੋਗ ਕਿਹਾ ਜਾਂਦਾ। ਆਯੁਰਵੈਦ ਦੇ ਵਿੱਚ ਵਾਤ ਰੋਗਾਂ ਨੂੰ ਦੂਰ ਕਰਨ ਦੇ ਲਈ ਅਸ਼ਵਗੰਧਾ ਦੇ ਪੱਤਿਆਂ ਦਾ ਸੇਵਨ ਕੀਤਾ ਜਾਂਦਾ ਹੈ। ਅਸ਼ਵਗੰਧਾ ਵਾਤ ਰੋਗ ਨੂੰ ਦੂਰ ਕਰਨ ਦੇ ਵਿੱਚ ਬਹੁਤ ਹੀ ਮਦਦਗਾਰ ਹੈ। ਇਸ ਦੇ ਸੇਵਨ ਦੇ ਨਾਲ ਸੋਜ ਵਗੈਰਾ, ਦਰਦਾਂ ਦੇ ਵਿੱਚ ਰਾਹਤ ਮਿਲਦੀ ਹੈ। ਥਾਇਰਾਇਡ ਦੇ ਵਿੱਚ ਵੀ ਆਰਾਮ ਮਿਲਦਾ ਇਹਦੇ ਨਾਲ। ਇਹ ਸਮੱਸਿਆ ਜਿਹੜੀ ਪੁਰਸ਼ਾਂ ਦੀ ਤੁਲਨਾ ਦੇ ਵਿੱਚ ਔਰਤਾਂ ਦੇ ਵਿੱਚ ਜ਼ਿਆਦਾ ਪਾਈ ਜਾਂਦੀ ਹੈ, ਉਹਨਾਂ ਨੂੰ ਇਹ ਠੀਕ ਕਰਦੀ ਹੈ। ਕੈਂਸਰ ਇੱਕ ਅਜਿਹੀ ਨਾਮੁਰਾਦ ਬਿਮਾਰੀ ਹੈ ਜਿਹਨੂੰ ਕਿ ਨਾਮ ਲੈਣ ਤੋਂ ਵੀ ਗੁਰੇਜ਼ ਕਰਦੇ ਲੋਕ। ਇਹ ਕੈਂਸਰ ਸੈੱਲ ਨੂੰ ਵਧਣ ਤੋਂ ਜਾਂ ਵਧਣ ਤੋਂ ਰੋਕਦੀ ਹੈ। ਕੈਂਸਰ ਸੈੱਲ ਜਿਹੜਾ ਐਨਹੈਂਸ ਨਹੀਂ ਹੁੰਦੇ, ਇਹਦੇ ਨਾਲ ਮਲਟੀਪਲਾਈ ਨਹੀਂ ਹੁੰਦੇ। ਅਸ਼ਵਗੰਧਾ ਕੈਂਸਰ ਸੈੱਲ ਨੂੰ ਵਧਣ ਤੋਂ ਰੋਕਦੀ ਹੈ। ਅਸ਼ਵਗੰਧਾ ਕੈਂਸਰ ਦੇ ਕਾਰਨ ਹੋਣ ਵਾਲੀਆਂ ਜਿਹੜੀਆਂ ਕੀਮੋਥੈਰੇਪੀ ਵਗੈਰਾ ਹੁੰਦੀ ਹੈ, ਉਹਦੇ ਜਿਹੜੇ ਦੁਸ਼ਪ੍ਰਭਾਵ ਹੁੰਦੇ ਆ, ਸਾਈਡ ਇਫੈਕਟਸ ਹੁੰਦੇ, ਉਹਨਾਂ ਨੂੰ ਵੀ ਘੱਟ ਕਰਨ ਦੇ ਵਿੱਚ ਸਹਾਇਕ ਹੈ। ਕੈਂਸਰ ਦੇ ਪੇਸ਼ੈਂਟ ਦੇ ਲਈ ਇਹ ਬਹੁਤ ਹੀ ਲਾਭਕਾਰੀ ਹੈ ਅਤੇ ਇਸ ਨੂੰ ਡਾਕਟਰ ਦੀ ਸਲਾਹ ਦੇ ਨਾਲ ਮਰੀਜ਼ ਜਿਹੜਾ ਲੈ ਸਕਦਾ। ਹਾਰਟ ਲਈ ਬਹੁਤ ਹੀ ਫਾਇਦੇਮੰਦ ਹੈ। ਅਸ਼ਵਗੰਧਾ ਹਿਰਦੇ ਨਾਲ ਸੰਬੰਧਿਤ ਸਮੱਸਿਆਵਾਂ ਦੇ ਲਈ ਬਹੁਤ ਹੀ ਲਾਭਕਾਰੀ ਮੰਨੀ ਜਾਂਦੀ ਹੈ। ਇਹਦੇ ਵਿੱਚ ਐਂਟੀ ਇਨਫਲੇਮੇਟਰੀ ਗੁਣ ਹੁੰਦੇ ਆ, ਜਿਹੜੇ ਕਿ ਕੋਲੈਸਟਰੋਲ ਅਤੇ ਟਰਾਈਗਲਿਸਰਾਈਡ ਲੈਵਲ ਨੂੰ ਘੱਟ ਕਰਨ ਦੇ ਵਿੱਚ ਮਦਦ ਕਰਦੇ ਆ, ਜਿਹਦੇ ਕਰਕੇ ਸਾਡਾ ਜਿਹੜਾ ਹਿਰਦੇ ਹੈ, ਹਾਰਟ ਹੈ, ਦਿਲ ਹੈ ਸਾਡਾ ਤੰਦਰੁਸਤ ਰਹਿੰਦਾ। ਡਿਪਰੈਸ਼ਨ ਦਾ ਵੀ ਟਰੀਟਮੈਂਟ ਇਹ ਕਰਦੀ ਹੈ, ਕਿਉਂਕਿ ਜਿਹੋ ਜਿਹੀ ਆਪਣੀ ਲਾਈਫ ਅੱਜ ਕੱਲ੍ਹ ਟੈਨਸ਼ਨ ਵਾਲੀ ਹੋ ਗਈ ਤਾਂ ਆਪਾਂ ਨੂੰ ਜਿਹੜੀ ਹੈਗੀ ਹੈ ਨੀਂਦ ਨਹੀਂ ਪ੍ਰੋਪਰ ਆਉਂਦੀ, ਖਾਧਾ ਪੀਤਾ ਆਪਣੇ ਹਜ਼ਮ ਨਹੀਂ ਹੁੰਦਾ ਅਤੇ ਨਾਲ ਹੀ ਆਪਣੀਆਂ ਜਿਹੜੀਆਂ ਹੋਰ ਸਮੱਸਿਆਵਾਂ ਆਪਣੇ 'ਤੇ ਭਾਰੂ ਹੋ ਜਾਂਦੀਆਂ, ਜਿਹਦੇ ਕਰਕੇ ਆਪਾਂ ਨੂੰ BP ਵਗੈਰਾ ਵੀ ਰਹਿਣ ਲੱਗ ਜਾਂਦਾ। ਡਿਪਰੈਸ਼ਨ ਅੱਜ ਕੱਲ੍ਹ ਇੱਕ ਆਮ ਜਿਹੀ ਅਲਾਮਤ ਬਣ ਗਈ। ਅਸ਼ਵਗੰਧਾ ਦਾ ਜਿਹੜਾ ਸੇਵਨ ਕੀਤਾ ਜਾਵੇ, ਖਾਸ ਕਰਕੇ ਇਹਦੇ ਪੱਤਿਆਂ ਦਾ, ਤਾਂ ਜਿਹੜੀ ਸਟਰੈਸ ਦੀ, ਡਿਪਰੈਸ਼ਨ ਦੀ ਸਮੱਸਿਆ ਉਹ ਖਤਮ ਹੋ ਜਾਂਦੀ ਹੈ। ਇਹਨੂੰ ਸੇਵਨ ਕਰਨ ਦੇ ਨਾਲ ਤਨਾਅ, ਚਿੰਤਾ, ਥਕਾਵਟ ਦੂਰ ਹੁੰਦੀ ਹੈ। ਅਸ਼ਵਗੰਧਾ ਸਟਰੈਸ ਹਾਰਮੋਨ ਕਾਰਟੀਸੋਲ ਦੇ ਲੈਵਲ ਨੂੰ ਘੱਟ ਕਰਨ ਦੇ ਵਿੱਚ ਮਦਦ ਕਰਦਾ ਹੈ, ਜਿਸ ਦੇ ਨਾਲ ਜਿਹੜਾ ਸਾਡਾ ਸਟਰੈਸ ਘੱਟ ਹੁੰਦਾ। ਆਯੁਰਵੈਦ ਦੇ ਵਿੱਚ ਅਵਸਾਦ ਕਰਕੇ ਇਹਨੂੰ ਜਾਣਿਆ ਜਾਂਦਾ, ਡਿਪਰੈਸ਼ਨ ਕਰਕੇ। ਜਿਹੜੇ ਡਿਪਰੈਸ਼ਨ ਦੇ ਰੋਗੀ ਹੁੰਦੇ ਆ, ਉਹਨਾਂ ਦਾ ਇਲਾਜ ਅਸ਼ਵਗੰਧਾ ਦੇ ਨਾਲ ਹੀ ਕੀਤਾ ਜਾਂਦਾ, ਕਿਉਂਕਿ ਇਹ ਬ੍ਰੇਨ ਨੂੰ ਰਿਲੈਕਸ ਕਰਦੀ ਹੈ, ਬ੍ਰੇਨ ਨੂੰ ਸਟਰੋਂਗ ਵੀ ਕਰਦੀ ਹੈ, ਰਿਲੈਕਸ ਵੀ ਕਰਦੀ ਹੈ, ਜਿਸ ਕਰਕੇ ਜਿਹੜਾ ਹੈਗਾ ਮਾਨਸਿਕ ਤਨਾਅ ਘਟਦਾ। ਮਾਸਪੇਸ਼ੀਆਂ ਨੂੰ ਮਜ਼ਬੂਤ ਬਣਾਉਣ ਦੇ ਵਿੱਚ ਇਹ ਬਹੁਤ ਹੀ ਕਾਰਗਰ ਚੀਜ਼ ਹੈ, ਕਿਉਂਕਿ ਜਿਹੜੀ ਆਪਣੀ ਬੋਡੀ ਦਾ ਸਟਰਕਚਰ ਹੈ, ਸਕੈਲਟਨ ਹੈ, ਉਹ ਮਸਲਜ਼ ਦੇ ਸਿਰ 'ਤੇ ਹੀ ਖੜ੍ਹਾ ਹੈ। ਇਹ ਸਾਡੇ ਮਸਲਜ਼ ਨੂੰ ਸਟਰੋਂਗ ਕਰਨ ਦੇ ਵਿੱਚ ਬਹੁਤ ਹੀ ਜ਼ਬਰਦਸਤ ਰੋਲ ਅਦਾ ਕਰਦੀ ਹੈ। ਜੇਕਰ ਜੋੜਾਂ ਦਾ ਦਰਦ ਹੈ, ਕਮਰ ਦਰਦ ਹੈ, ਤਾਂ ਇਹਦਾ ਸੇਵਨ ਕਰਨਾ ਹੋਰ ਵੀ ਜ਼ਿਆਦਾ ਫਾਇਦੇਮੰਦ ਹੈ। ਇਹ ਸਾਡੀਆਂ ਮਾਸਪੇਸ਼ੀਆਂ ਨੂੰ, ਮਸਲਜ਼ ਨੂੰ ਵਧਾਉਂਦੀ ਹੈ, ਇਨਸੂਲਿਨ ਸੈਂਸਟੀਵਿਟੀ ਨੂੰ ਘੱਟ ਕਰਦੀ ਹੈ, ਮਸਲਜ਼ ਸੈੱਲ ਦੇ ਵਿੱਚ ਸੁਧਾਰ ਕਰਦੀ ਹੈ। ਆਦਮੀਆਂ ਦੇ ਵਿੱਚ, ਪੁਰਸ਼ਾਂ ਦੇ ਵਿੱਚ ਤਾਂ ਇਹਦਾ ਖਾਸ ਹੀ ਬੈਨੀਫਿਟ ਹੈ। ਮਸਲ ਮਾਸ ਨੂੰ ਵਧਾ ਕੇ ਬਾਡੀ ਫੈਟ ਨੂੰ ਘੱਟ ਕਰਦਾ। ਖੂਨ ਦੀ ਕਮੀ, ਅਨੀਮੀਆ ਅਕਸਰ ਅੱਜ ਕੱਲ੍ਹ ਯੰਗ ਜਨਰੇਸ਼ਨ ਦੇ ਵਿੱਚ ਵੀ ਦੇਖੀ ਜਾਂਦੀ ਹੈ। ਜੇਕਰ ਖੂਨ ਦੀ ਕਮੀ ਹੈ ਤਾਂ ਅਸ਼ਵਗੰਧੇ ਦੇ ਪੱਤਿਆਂ ਦਾ ਸੇਵਨ ਕਰਨਾ ਬਹੁਤ ਹੀ ਲਾਭਕਾਰੀ ਹੈ। ਅਧਿਕਤਰ ਔਰਤਾਂ ਦੇ ਵਿੱਚ ਖੂਨ ਦੀ ਕਮੀ ਯਾਨੀ ਅਨੀਮੀਆ ਜਿਹੜਾ ਪਾਇਆ ਜਾਂਦਾ, ਤਾਂ ਉਹਨਾਂ ਦੇ ਲਈ ਇਹ ਇੱਕ ਅੰਮ੍ਰਿਤ ਦੇ ਸਮਾਨ ਹੈ। ਪੁਰਸ਼ਾਂ ਦੀ ਜਿਹੜੀ ਹੈਲਥ ਦੇ ਲਈ ਬਹੁਤ ਹੀ ਫਾਇਦੇਮੰਦ ਹੈ। ਅਸ਼ਵਗੰਧਾ ਪੁਰਸ਼ਾਂ ਦੇ ਲਈ, ਮਰਦਾਂ ਦੇ ਲਈ ਕਾਫੀ ਲਾਭਦਾਇਕ ਹੈ। ਇਹਨੂੰ ਸੇਵਨ ਕਰਨ ਦੇ ਨਾਲ ਜਿਹੜੀ ਸਰੀਰਕ ਦੁਰਬਲਤਾ ਹੈ, ਫਿਜ਼ੀਕਲੀ ਵੀਕਨੈਸ ਹੈ, ਉਹ ਠੀਕ ਹੁੰਦੀ ਹੈ। ਇਹਦਾ ਸੇਵਨ ਜਿਹੜਾ ਹੈਗਾ ਉਹਨਾਂ ਦੀ ਜਿਹੜੇ ਗੁਪਤ ਰੋਗ ਆ, ਉਹਨਾਂ ਦੇ ਵਿੱਚ ਵੀ ਬਹੁਤ ਹੀ ਸੁਧਾਰ ਕਰਦਾ। ਡਾਇਬਟੀਜ਼, ਮਧੂਮੇਹ, ਸੂਗਰ, ਇਹਦੇ ਵਿੱਚ ਵੀ ਇਹ ਬਹੁਤ ਫਾਇਦੇਮੰਦ ਹੈ। ਜੇਕਰ ਕੋਈ ਡਾਇਬਟੀਜ਼ ਦਾ ਰੋਗੀ ਹੈ ਤਾਂ ਉਹ ਇਸ ਦੀ ਵਰਤੋਂ ਕਰ ਸਕਦਾ ਹੈ। ਅਸ਼ਵਗੰਧਾ ਬਲੱਡ ਸ਼ੂਗਰ ਨੂੰ ਬੈਲੈਂਸ ਕਰਦੀ ਹੈ। ਇਸ ਦੇ ਇਲਾਵਾ ਗਠੀਆ ਦੇ ਰੋਗੀਆਂ ਦੇ ਲਈ ਵੀ ਇਹ ਬਹੁਤ ਹੀ ਫਾਇਦੇਮੰਦ ਹੈ। ਅੱਗੇ ਹੈਗਾ ਵੀ ਇਹਨੂੰ ਖਾਣ ਦਾ ਤਰੀਕਾ ਕੀ ਹੈ। ਅਸ਼ਵਗੰਧਾ ਦੇ ਪੱਤੇ ਜਿਹੜੇ ਖਾਣ ਦਾ ਤਰੀਕਾ ਕੀ ਹੈ? How to consume ashwagandha leaf. Ashwagandha ਦੇ ਪੱਤੇ ਖਾਣਾ ਕਾਫੀ ਫਾਇਦੇਮੰਦ ਹੈ। ਇਸ ਦੇ ਇਲਾਵਾ ਇਹਦੇ ਪੱਤਿਆਂ ਦੇ ਵਿੱਚ ਇੰਨੇ ਮਿਨਰਲ ਵਗੈਰਾ ਪਾਏ ਜਾਂਦੇ ਕਿ ਜਿਹੜੀ ਸਾਡੀ ਸਿਹਤ ਦੇ ਲਈ ਬਹੁਤ ਹੀ ਵਧੀਆ ਰਿਜ਼ਲਟ ਦਿੰਦੇ ਆ। ਇਹਦੇ ਲਈ ਆਪਾਂ ਨੂੰ ਚਾਹੀਦਾ ਵੀ ਸਭ ਤੋਂ ਪਹਿਲਾਂ ਇਹਦੇ ਪੱਤਿਆਂ ਨੂੰ, ਅਸ਼ਵਗੰਧਾ ਦੇ ਪੱਤਿਆਂ ਨੂੰ ਧੋ ਕੇ ਸਾਫ਼ ਕਰ ਲਓ, ਫਿਰ ਉਹਨੂੰ ਪੀਸ ਲਓ, ਪੇਸਟ ਬਣਾ ਲਓ। ਸੁਬਾਹ ਖਾਲੀ ਪੇਟ, ਐਮਪਟੀ ਸਟਮਕ, ਨਿਰਣੇ ਕਾਲਜੇ ਜਿਵੇਂ ਆਪਾਂ ਕਹਿੰਦੇ ਹਾਂ, ਦੁੱਧ ਦੇ ਨਾਲ ਅਸ਼ਵਗੰਧਾ ਦੇ ਪੱਤਿਆਂ ਦਾ ਸੇਵਨ ਕਰਨਾ।
ਇਹਦਾ ਸੇਵਨ ਜੇਕਰ ਆਪਾਂ 3 ਤੋਂ ਲੈ ਕੇ 5 ਮਹੀਨੇ ਤੱਕ ਕਰ ਲਈਏ ਤਾਂ ਸਾਡੇ ਲਈ ਬਹੁਤ ਹੀ ਫਾਇਦੇਮੰਦ ਹੋਵੇਗਾ। ਪਰ ਤੁਸੀਂ ਇਹਦੇ ਨਾਲ ਚੰਗਾ ਵੀ ਤੁਸੀਂ ਆਪਣੇ ਡਾਕਟਰ ਦੀ ਸਲਾਹ ਦੇ ਨਾਲ ਇਹਨੂੰ ਸੇਵਨ ਕਰੋ ਤਾਂ ਜ਼ਿਆਦਾ ਬੈਟਰ ਹੈ। ਵੈਸੇ ਹਰਬ ਜਾਂ ਇਹਦਾ ਕੋਈ ਸਾਈਡ ਇਫੈਕਟ ਹੈ ਨਹੀਂ, ਇਹਨੂੰ ਆਪਾਂ ਲੈ ਸਕਦੇ ਹਾਂ। ਆਯੁਰਵੈਦ ਦੇ ਵਿੱਚ ਜੋ ਵੀ ਆਪਾਂ ਹਰਬ ਜੜੀ ਬੂਟੀਆਂ ਵਰਤਦੇ, ਉਹਨੂੰ ਆਪਾਂ 3 ਕੁ ਮਹੀਨੇ ਤੱਕ ਸੇਵਨ ਕਰਕੇ ਵੀ ਇਹਦੀ ਗੈਪ ਪਾ ਸਕਦੇ ਹਾਂ। ਅਸ਼ਵਗੰਧਾ ਦੇ ਜਿਹੜੇ ਪੱਤਿਆਂ ਨੂੰ ਖਾਣ ਸਮੇਂ, ਰਾਤ ਦੇ ਸਮੇਂ ਖਾਸ ਕਰਕੇ ਦਹੀਂ, ਅਰਹਰ ਦੀ ਦਾਲ, ਫਲ, ਰਾਇਤਾ ਵਗੈਰਾ ਇਹਨਾਂ ਦਾ ਸੇਵਨ ਨਹੀਂ ਕਰਨਾ। ਹਮੇਸ਼ਾ ਹੀ ਆਯੁਰਵੈਦ ਆਚਾਰੀਆ ਦੀ ਸਲਾਹ ਦੇ ਨਾਲ ਹੀ ਅਸ਼ਵਗੰਧਾ ਦੇ ਪੱਤਿਆਂ ਦਾ ਸੇਵਨ ਕਰਨਾ ਜਾਂ ਇਹਦੇ ਨਾਲ ਪ੍ਰੋਪਰ ਪਰਹੇਜ਼ ਰੱਖੋ, ਕਿਉਂਕਿ ਇਹ ਚੀਜ਼ਾਂ ਜਿਹੜੀਆਂ ਸ਼ਾਮ ਦੇ ਵੇਲੇ ਆਪਾਂ ਜੇਕਰ ਖਾਵਾਂਗੇ ਤਾਂ ਇਹ ਆਪਣੇ ਡਾਈਜੈਸਟ ਨਹੀਂ ਹੁੰਦੀਆਂ ਪ੍ਰੋਪਰ, ਕਿਉਂਕਿ ਜੇ ਡਾਈਜੈਸਟ ਨਹੀਂ ਹੋਈ ਤਾਂ ਫਿਰ ਕਿਸੇ ਚੀਜ਼ ਨੇ ਉਹਨਾਂ ਫਾਇਦਾ ਨਹੀਂ ਕਰਨਾ। ਆਸ ਹੈ ਕਿ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇਗੀ। ਚੰਗੀ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਧੰਨਵਾਦ।